ਸੰਡੇ ਸਪੈਸ਼ਲ ਦੇ ਵਿੱਚ ਅੱਜ ਤੁਹਾਨੂੰ ਦਿਖਾਉਣ ਲੱਗੇ ਹਾਂ ਬਠਿੰਡਾ ਦੀ ਬੀੜ ਤਲਾਬ ਲਿੰਕ ਰੋਡ ਦੀਆਂ ਤਸਵੀਰਾਂ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਟੁੱਟੀ ਹੋਈ ਹੈ ਅਤੇ ਸੜਕ ਦੇ ਉੱਪਰ ਥਾਂ-ਥਾਂ ਤੇ ਟੋਏ ਪੈ ਚੁੱਕੇ ਹਨ, ਜਿਸ ਕਾਰਨ ਸਥਾਨਕ ਨਿਵਾਸੀਆਂ ਦਾ ਕਹਿਣਾ ਹੈ ਕਿ ਬਰਸਾਤੀ ਦਿਨਾਂ ਦੇ ਵਿੱਚ ਇੱਥੇ ਆਏ ਦਿਨ ਹਾਦਸੇ ਹੁੰਦੇ ਹਨ ਅਤੇ ਕਈ ਲੋਕ ਇੱਥੇ ਡਿੱਗ ਕੇ ਆਪਣੇ ਹੱਥ ਪੈਰ ਤੁੜਵਾ ਚੁੱਕੇ ਹਨ। ਇਸ ਬਾਬਤ ਸਾਡੀ ਟੀਮ ਵੱਲੋਂ ਜਦੋਂ ਮੌਕੇ ਦਾ ਦੌਰਾ ਕੀਤਾ ਗਿਆ ਤਾਂ ਤਸਵੀਰਾਂ ਬਿਲਕੁਲ ਸਥਿਤੀ ਬਿਆਨ ਕਰ ਰਹੀਆਂ ਸਨ ਅਤੇ ਥਾਂ-ਥਾਂ ਤੇ ਸੜਕ ਦੇ ਉੱਪਰ ਟੋਏ ਹੋਣ ਦੇ ਨਾਲ-ਨਾਲ ਪਾਣੀ ਵੀ ਜਮ੍ਹਾਂ ਹੋਇਆ ਸੀ। ਇਸ ਦੇ ਨਾਲ ਹੀ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਕਰੀਬ 2 ਤੋਂ 3 ਸਾਲ ਤੋਂ ਹੀ ਇਹ ਸੜਕ ਇਸ ਤਰ੍ਹਾਂ ਟੁੱਟੀ ਹੋਈ ਹੈ ਅਤੇ ਇਸ ਨੂੰ ਨਹੀਂ ਬਣਵਾਇਆ ਗਿਆ, ਜਿਸ ਕਾਰਨ ਕੁਝ ਲੋਕ ਤਾਂ ਇਸ ਇਲਾਕੇ ਤੋਂ ਆਪਣੀਆਂ ਜ਼ਮੀਨਾਂ ਅਤੇ ਮਕਾਨ ਆਦਿ ਵੇਚ ਕੇ ਹੋਰ ਇਲਾਕਿਆਂ ਵਿੱਚ ਵੀ ਸ਼ਿਫਟ ਹੋ ਚੁੱਕੇ ਹਨ ਅਤੇ ਕਈ ਲੋਕ ਇਸ ਦੀ ਤਿਆਰੀ ਦੇ ਵਿੱਚ ਹਨ। ਇਸ ਦੇ ਨਾਲ ਹੀ ਮੌਕੇ ਤੇ ਮੌਜੂਦ ਕੁਝ ਲੋਕਾਂ ਨੇ ਕਿਹਾ ਕਿ ਇਸ ਬਾਬਤ ਡੀਸੀ ਬਠਿੰਡਾ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ ਹੈ ਅਤੇ ਉਹਨਾਂ ਭਰੋਸਾ ਦਿਵਾਇਆ ਹੈ ਕਿ ਕੁਝ ਦਿਨਾਂ ਦੇ ਵਿੱਚ ਇਸ ਸੜਕ ਦਾ ਨਿਰਮਾਣ ਕਰਵਾਇਆ ਜਾਵੇਗਾ।
ਸੜਕ ਨੂੰ 2-3 ਸਾਲ ਹੋ ਗਏ ਟੁੱਟੀ ਨੂੰ।
ਅੱਛਾ।
ਜਦੋਂ ਬਾਰਿਸ਼ ਆਉਂਦੀ, ਬੁਰਾ ਹਾਲ ਹੀ ਹੁੰਦਾ ਗਾ।
ਹਾਂ।
ਲੰਘਣਾ ਟੱਪਣਾ ਬਹੁਤ ਔਖਾ, ਬੱਚਿਆਂ ਨੂੰ ਸਕੂਲ ਜਾਣਾ ਬਹੁਤ ਔਖਾ ਹੈ।
ਅੱਛਾ, ਕਿਹੜਾ ਏਰੀਆ ਜੀ?
ਸਾਨੂੰ ਇਹ ਬੀੜ ਤਲਾ, ਬਾਬਾ ਜੀਵਨ ਸਿੰਘ ਨਗਰ, ਬਸਤੀ ਨੰਬਰ 6।
ਤੇ ਤੇ ਕਿੰਨੇ ਕਿੰਨੇ ਕੁ ਖੱਡੇ ਹੈਗੇ ਸੜਕ ਤੇ ਜੀ?
ਸਾਡੇ ਤੁਹਾਡੇ ਸਾਹਮਣੇ ਹੀ, ਤੇ ਇੱਥੋਂ ਲੈ ਕੇ ਇਹ ਮੰਨ ਲਓ ਵੀ ਅੱਧਾ ਕਿਲੋਮੀਟਰ ਤੱਕ ਬੁਰਾ ਹਾਲ ਹੀ ਹੈ।
ਅੱਛਾ, ਸਰਕਾਰ ਨੇ ਕੋਈ ਨਹੀਂ ਸੁਣਵਾਈ ਕੀਤੀ, ਨਗਰ ਨਿਗਮ ਜਾਂ ਸਰਕਾਰ ਨੇ?
ਇਹਦੇ ਬਾਰੇ ਨਹੀਂ ਕੁਛ ਕਹਿ ਸਕਦੇ ਜੀ, ਕੀ ਪਤਾ ਪਿੰਡ ਦੇ ਆਪਣੇ ਮੋਹਤਬਰ ਬੰਦੇ ਗਏ ਆ ਕਿ ਨਹੀਂ ਗਏ।
ਹਾਂ, ਟੁੱਟੀ ਪਈ ਹੈ ਕਾਫੀ ਸਾਲਾਂ ਤੋਂ।
ਅੱਛਾ।
ਹਾਂ, ਕਾਫੀ ਸਾਲ।
ਕੀ ਮੰਗ ਕੀ ਕਰਨਾ ਚਾਹੋਗੇ ਸਰਕਾਰ ਤੋਂ ਜਿਹੜੇ ਇਸ ਤਰ੍ਹਾਂ ਦੇ?
ਸਰਕਾਰ ਤੋਂ ਮੰਗ ਇਹੀ ਹੈ ਜੀ, ਸੜਕ ਬਣੇ, ਰਸਤਾ ਸਾਫ ਸੁਥਰਾ ਹੋਵੇ।
ਜੀ, ਕੋਈ ਹਾਦਸੇ ਵਗੈਰਾ ਵੀ ਹੋਏ ਆ ਕਦੇ, ਕੋਈ ਆਟੋ ਵਗੈਰਾ?
ਹਾਦਸੇ ਆਟੋ ਵਗੈਰਾ ਪਲਟਦੇ ਹੀ ਇੱਥੇ।
ਅੱਛਾ, ਟੁੱਟੀ ਵੀ ਹੈ।
ਇਹ ਬਥੇਰਾ ਚਿਰ ਹੋ ਗਿਆ ਵੀਰੇ ਟੁੱਟੀ ਨੂੰ। ਇੱਥੇ ਤਾਂ ਨਰਕ ਹੀ ਆ, ਜਿਹੜਾ ਕੋਈ ਲੰਘਦਾ ਗਾ ਨਰਕ ਹੀ ਆ।
ਹਾਂ।
20 ਡਿੱਗੇ ਆਟੋ ਵਾਲੇ, ਮੋਟਰਸਾਈਕਲ ਵਾਲਿਆਂ ਦਾ ਵੀ ਬੁਰਾ ਹਾਲ ਆ ਇੱਥੇ।
ਹਾਂ। ਅੱਛਾ, ਆਟੋ ਵੀ ਡਿੱਗ ਪਿਆ ਸੀ?
ਹੋਰ, ਆਟੋ ਤਿੰਨ ਚਾਰ ਵਾਰੀ ਡਿੱਗੇ।
ਅੱਛਾ।
ਆਈਂ ਰਹਿੰਦਾ, ਮੀਂਹ ਪੈਵੇ ਨਾ ਪੈਵੇ, ਇੱਥੇ ਤਾਂ ਇੰਨਾ ਇੰਨਾ ਪਾਣੀ ਆ ਘਰਾਂ ਦਾ।
ਕਿੰਨਾ ਕਿੰਨਾ ਕੁ ਚਿਰ ਹੋ ਗਿਆ ਸੜਕ ਟੁੱਟੀ ਹੋਈ ਨੂੰ ਜੀ?
ਹੋ ਗਏ 6-7 ਸਾਲ।
ਅੱਛਾ, ਕੋਈ ਬਣਾਈ ਨਹੀਂ ਗਈ?
ਕੋਈ ਨਹੀਂ ਬਣਾਈ।
ਕਿੰਨੇ ਕੁ ਖੱਡੇ ਆ ਜੀ?
ਖੱਡੇ ਵੇਖ ਲਓ ਭਰਾ, ਦੀਂਹਦੇ ਸਾਨੂੰ।
ਤੇ ਬਰਸਾਤ ਹੁੰਦੀ ਉਦੋਂ ਵੀ?
ਆਹੀ ਹਾਲ ਹੀ ਹੈ ਇੱਥੇ ਤਾਂ, ਮੀਂਹ ਦਾ ਵੀ ਉਹੀ ਹਾਲ ਆ ਤੇ ਬਿਨਾਂ ਮੀਂਹ ਤੋਂ ਵੀ।
ਤੇ
ਨਹੀਂ, ਕਦੇ ਕਦੇ ਕਿਹਾ ਨਹੀਂ ਅਫਸਰਾਂ ਨੂੰ ਪਿੰਡ ਵਾਲਿਆਂ ਨੇ?
ਦੇਖੋ ਬਈ ਹੁਣ ਕਹਿੰਦੇ ਆ ਕਿ ਨਹੀਂ ਕਹਿੰਦੇ।
ਅੱਛਾ।
ਹਾਂ,
ਤੇ ਆਪਣਾ ਜਿਹੜੇ ਸਕੂਲ ਦੇ ਬੱਚੇ ਜਾਂਦੇ ਉਹ ਵੀ ਪਰੇਸ਼ਾਨ ਹੁੰਦੇ ਹੋਣਗੇ ਬੱਚੇ?
ਪਰੇਸ਼ਾਨ ਤਾਂ ਸਾਰੀ ਦੁਨੀਆ ਹੀ ਹੁੰਦੀ ਆ।
ਇੱਥੋਂ ਤਾਂ ਲੰਘਦੇ ਆ ਜਦੋਂ।
ਹਾਂ।
ਤੁਸੀਂ ਇੱਥੇ ਰਹਿੰਦੇ ਹੋ?
ਹਾਂ, ਅਸੀਂ ਇੱਥੇ।
ਇਹ ਕਿਹੜੀ ਸੜਕ ਕਿੱਥੋਂ ਜਾਂਦੀ ਹੈ, ਕਿਹੜੇ ਪਿੰਡ ਨੂੰ ਜਾਂਦੀ ਹੈ?
ਇਹ ਤਾਂ ਬੀੜ ਬੀੜ 'ਚ ਹੀ ਹੈ, ਗਾਹਾਂ ਦੀ ਲੰਘ ਜਾਂਦੀ।
ਬੀੜ ਤਲਾ ਨੂੰ ਹੈ।
ਹਾਂ।
ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ ਸਾਨੂੰ।
ਕਿਸ ਤਰ੍ਹਾਂ ਸੜਕ, ਕਿਸ ਤਰ੍ਹਾਂ ਹਾਲਾਤ?
ਸੜਕ ਸਾਰੀ ਟੁੱਟੀ ਪਈ ਹੈ ਇੱਥੋਂ ਆਉਂਦੇ ਜੀ, 100 ਮੀਟਰ ਤੇ ਸਾਰੀ ਟੁੱਟੀ ਸੜਕ।
ਨਹੀਂ ਫਿਰ ਕਿਵੇਂ ਲੰਘਦੇ ਹੋ? ਨਹੀਂ, ਕਿਵੇਂ ਡਰ ਲੱਗਦਾ ਲੰਘਣ ਲੱਗੇ?
ਡਰ ਲੱਗਦਾ ਜੀ, ਜਵਾਕ ਨਾ ਡਿੱਗ ਪੈਣ ਵਿੱਚੋਂ।
ਅੱਛਾ।
ਹਾਂਜੀ ਹਾਂ।
ਸੁਣਨ ਚ ਆਇਆ ਕਈ ਵਾਰੀ ਕੋਈ ਡਿੱਗ ਵੀ ਪਏ ਆ ਲੋਕ।
ਹਾਂ, ਬੈਟਰੀ ਵਾਲਾ ਆਟੋ ਡਿੱਗ ਵੀ ਪੈਂਦਾ ਜੀ, ਇਹਦੇ 'ਚ ਤਾਂ ਡਰ ਇੰਨਾ ਹੈ ਨਹੀਂਗਾ, ਇਹ 'ਚ ਜਾਂ ਊਂ ਲੱਗਦਾ ਡਰ ਸਾਨੂੰ।
ਅੱਛਾ।
ਹਾਂਜੀ ਹਾਂ।
ਤੁਸੀਂ ਸਕੂਲ ਦੇ ਬੱਚੇ ਲੈ ਕੇ ਜਾਂਦੇ ਹੋ?
ਹਾਂਜੀ, ਸਕੂਲ ਵਾਲੇ ਬੱਚੇ ਲੈ ਕੇ ਜਾਂਦੇ।
ਇਹ ਬਹੁਤ ਦਿੱਕਤ ਆ ਰਹੀ ਸੀ, ਪਰ ਅਸੀਂ ਡੀਸੀ ਸਾਹਿਬ ਕੋਲ ਗਏ ਆ, ਉਹ ਕਹਿੰਦੇ 15 ਦਿਨਾਂ ਚ ਕਰਵਾ ਦਿੰਦੇ ਆ।
ਅੱਛਾ, ਦਿੱਤਾ ਹੋਇਆ ਮੰਗ ਪੱਤਰ?
ਹਾਂ, ਡੀਸੀ ਸਾਹਿਬ ਨੇ ਕਿਹਾ।
ਕਿੰਨੇ ਦਿਨ ਹੋ ਗਏ ਦਿੱਤੇ ਨੂੰ?
ਪਰਸੋਂ ਦਿੱਤਾ ਹੋਇਆ ਜੀ।
ਅੱਛਾ, ਕਿੰਨੇ ਚਿਰ ਦੀ ਟੁੱਟੀ ਹੈ ਸੜਕ?
ਸੜਕ ਨੂੰ ਤਾਂ ਹੋ ਗਏ ਨੇ, ਉਹ ਬਹੁਤ ਚਿਰ ਹੋ ਗਿਆ, ਸਾਲ ਹੋ ਗਿਆ।
ਤੇ ਪਹਿਲਾਂ ਕਦੇ ਦਿੱਤਾ ਹੋਵੇ ਕੋਈ?
ਪਹਿਲਾਂ ਕੋਈ ਸੁਣਵਾਈ ਨਹੀਂ, ਕੋਈ ਸੁਣਵਾਈ ਨਹੀਂ ਹੋਈ ਸਾਡੀ।
ਅੱਛਾ, ਪਹਿਲਾਂ ਵੀ ਦਿੱਤੇ ਸੀ?
ਹਾਂ।
ਅੱਛਾ, ਕੀ ਲੱਗਦਾ?
ਪਹਿਲਾਂ ਤਾਂ PWD ਵਾਲੇ ਨੇ ਦਿੱਤਾ ਹੋਇਆ ਸੀਗਾ ਵਰਨਾ।
ਅੱਛਾ, ਹੁਣ ਕੀ ਲੱਗਦਾ ਫਿਰ, ਹੋਊਗਾ ਹੱਲ ਲੱਗਦਾ?
ਉਹ ਕਹਿੰਦੇ ਆ ਜੀ 15 ਚ ਨਹੀਂ ਜੀ, ਡੀਸੀ ਦੇ ਧਰਨਾ ਦੇਵਾਂਗੇ ਜਾ ਕੇ ਅਸੀਂ।
ਅੱਛਾ, ਧਰਨਾ ਵੀ ਦਵੋਗੇ?
ਹਾਂ, ਧਰਨਾ ਦੇਵਾਂਗੇ ਉਸ ਤੋਂ ਬਾਅਦ। 15 ਤਰੀਕ ਤੱਕ ਕਰਾਤਾ ਕਰਾਤਾ ਉਹਨੇ, ਨਹੀਂ ਤੋਂ ਬਾਅਦ ਧਰਨਾ ਦੇਵਾਂਗੇ ਜਾ ਕੇ।
ਸਰਪੰਚ ਸਾਹਿਬ ਨੂੰ ਨਹੀਂ ਕਿਹਾ?
ਸਰਪੰਚ ਸਾਹਿਬ ਤਾਂ ਸੁਣਦੇ ਨਹੀਂ ਸਾਡੀ। ਅਸੀਂ ਗੁਰਮੇਲ ਖਾਲਸਾ ਸਰਪੰਚ ਤੇ ਗਏ ਸੀ।
ਅੱਛਾ।
ਹਾਂ।
ਉਹ ਕੀ ਕਹਿੰਦੇ?
ਉਹ ਅਸੀਂ ਦੋਨੇ ਇਕੱਠੇ ਗਏ ਸੀ, ਉਹ ਡੀ ਸਾਹਿਬ ਕਰਾ ਦੇਣਗੇ।
ਤੇ ਜਿਹੜੇ ਸਰਪੰਚ ਨੇ ਉਹਨਾਂ ਉਹ ਕਹਿੰਦੇ?
ਉਹ ਐਨੀ ਉਹ ਸੁਣਵਾਈ ਨਹੀਂ ਕਰ ਰਿਹਾ।
ਕੌਣ ਨੇ ਸਰਪੰਚ ਸਾਹਿਬ?
ਕੁਲਦੀਪ।
ਉਹਨਾਂ ਦੇ ਵੀ ਧਿਆਨ ਚ ਲਿਆਂਦਾ ਤੁਸੀਂ?
ਉਹਨਾਂ ਦੇ ਬਹੁਤ ਵਾਰੀ ਲਿਆਂਦਾ ਜੀ।
ਆਪ ਵੀ ਟੱਪਦੇ ਹੋਣਗੇ?
ਹਾਂ, ਉਹ ਵੀ ਤਾਂ।